Friends, P S P C L, Punjab State Power Corporation Limited ਵੱਲੋਂ ਪੱਚੀ ਸੌ ਅਸਾਮੀਆਂ ਆ ਰਹੀਆਂ ਨੇ ਜੀ, ਪੱਚੀ ਸੌ ਪੋਸਟਸ ਆ ਰਹੀਆਂ ਨੇ ਅਸਿਸਟੈਂਟ ਲਾਈਨਮੈਨ ਦੀਆਂ। ਅਪਲਾਈ ਹੋਣਾ ਸ਼ੁਰੂ ਹੋਏਗਾ ਜੀ ਛੱਬੀ ਬਾਰਾਂ ਦੋ ਹਜ਼ਾਰ ਤੇਈ ਤੋਂ ਪੰਦਰਾਂ ਇੱਕ ਦੋ ਹਜ਼ਾਰ ਤੇਈ ਤੱਕ। Educational qualification, category wise detail ਸਾਰੀ ਦੀ ਸਾਰੀ ਤੁਹਾਨੂੰ ਪੀਡੀਐਫ ਫਾਈਲ 'ਚ ਮਿਲੂਗੀ। ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਹੈ, ਪਲੀਜ਼ ਸਾਰੇ ਜੁਆਇਨ ਜ਼ਰੂਰ ਕਰ ਲਿਓ। ਫੇਸਬੁੱਕ, ਟਵਿੱਟਰ, ਇੰਸਟਾਗ੍ਰਾਮ, ਥ੍ਰੈਡ ਸਾਰੇ ਦੇ ਸਾਰੇ ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਹੈ, ਪਲੀਜ਼ ਉਹਨਾਂ ਨੂੰ ਫੋਲੋ ਜ਼ਰੂਰ ਕਰ ਲੈਣਾ ਤੁਸੀਂ। ਜੇਕਰ ਕੁਝ ਵੀ ਪਤਾ ਨਹੀਂ ਲੱਗਿਆ ਤਾਂ ਕਮੈਂਟ ਜ਼ਰੂਰ ਕਰ ਦਿਓ। ਸਾਰੀਆਂ ਅਪਡੇਟ ਤੁਹਾਨੂੰ ਲਗਾਤਾਰ ਇਸੇ ਚੈਨਲ ਤੇ ਮਿਲਣਗੀਆਂ, ਠੀਕ ਹੈ ਜੀ। ਟੈਕਨੀਕਲ ਵੀਡੀਓ ਲਈ ਆਪਣਾ ਚੈਨਲ ਹੈ ਇਨਫੋ ਅਬਾਊਟ ਆਲ ਟੈਕ, ਉਹਨੂੰ ਵੀ ਸਾਰਿਆਂ ਨੇ ਸਬਸਕ੍ਰਾਈਬ ਕਰ ਲੈਣਾ ਹੈ। WhatsApp channel ਆਪਣਾ Info About All Government Job, ਉਹਨੂੰ ਵੀ ਸਾਰਿਆਂ ਨੇ ਸਬਸਕ੍ਰਾਈਬ ਕਰ ਲੈਣਾ ਹੈ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਜੇ ਫਿਰ ਵੀ ਕੁਝ ਨਹੀਂ ਪਤਾ ਚੱਲਿਆ ਤਾਂ ਕਮੈਂਟ ਜ਼ਰੂਰ ਕਰ ਦਿਓ। ਤੇ ਐਡਵਰਟਾਈਜ਼ਮੈਂਟ ਨੰਬਰ ਤਿੰਨ ਆਫ ਦੋ ਹਜ਼ਾਰ ਬਾਈ ਦੀਆਂ clerk cum data entry operator ਦੀਆਂ ਨੌਂ ਸੌ ਸਤਾਰਾਂ ਪੋਸਟਾਂ ਵੱਧ ਕੇ ਜਿਹੜੀਆਂ ਨੌਂ ਸੌ ਉਨਤਾਲੀ ਹੋਈਆਂ ਸੀ ਜੀ, ਉਹਨਾਂ ਚੋਂ ਛੇ ਸੌ ਪੈਂਹਠ ਕੈਂਡੀਡੇਟ ਨੇ ਕਾਉਂਸਲਿੰਗ ਲਈ ਜਾਣਾ ਹੈ। ਉਹਦੀਆਂ ਡੇਟਸ, ਸ਼ਡਿਊਲ ਹੈ ਜਿਹੜਾ, ਉਹਦੀ ਵੀਡੀਓ ਵੀ ਆਪਾਂ ਆਲਰੇਡੀ ਪਾ ਚੁੱਕੇ ਹਾਂ। ਜੇ ਕਿਸੇ ਵੀ ਕੈਂਡੀਡੇਟ ਨੂੰ ਨਹੀਂ ਪਤਾ ਲੱਗਿਆ ਤਾਂ ਪਲੀਜ਼ ਚੈੱਕ ਜ਼ਰੂਰ ਕਰ ਲਿਓ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਜ਼ਰੂਰ ਕਰ ਦਿਓ। ਹੋਰ ਅਪਡੇਟ ਨਾਲ ਜਲਦ ਹੀ ਹਾਜ਼ਰ ਹੋਵਾਂਗੇ ਜੀ। ਫੁੱਲ ਡਿਟੇਲ ਹੈ ਜਿਹੜੀ, ਉਸ ਦੇ ਲਈ ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਹੈ। ਫਿਰ ਵੀ ਕੁਝ ਨਹੀਂ ਪਤਾ ਲੱਗਿਆ ਤਾਂ ਕਮੈਂਟ ਜ਼ਰੂਰ ਕਰ ਦਿਓ। ਮਿਲਦੇ ਹਾਂ ਜੀ ਹੋਰ ਅਪਡੇਟ ਨਾਲ, ਤਦ ਤੱਕ ਲਈ be safe, stay connected, bye bye.